ਅਸੀਂ ਕੀ ਕਰ ਰਹੇ آں، ਸਾਰੇ ਬੱਚਿਆਂ ਨੂੰ ਪੜ੍ਹਾਉਣ ਲੱਗ ਪਏ। ਚੰਗੀ ਗੱਲ, ਪੜ੍ਹਾਉਣਾ ਚਾਹੀਦਾ, ਪਰ ਅਸੀਂ ਉਹਨਾਂ ਨੂੰ ਡਾਕਟਰ, ਇੰਜੀਨੀਅਰ, ATM ਮਸ਼ੀਨਾਂ ਬਣਾਉਣ ਵੱਲ ਤੁਰ ਪਏ ਵੀ ਜਿੱਦਾਂ ATM machine ਚੋਂ ਨੋਟ ਡਿੱਗਦੇ ਆ, ਵੀ ਉੱਦਾਂ ਦੇ ਬੱਚੇ ਸਾਡੇ ਨੋਟਾਂ ਵਾਲੀਆਂ ਮਸ਼ੀਨਾਂ ਬਣਾਉਣ ਲੱਗ ਪਏ ਆ। ਉਹਦੇ ਤੇ ਮੇਰੀ ਇੱਕ ਕਹਾਣੀ ਆ, ਵਾਨ ਲੀ ਦੀ ਦੂਜੀ ਮੌਤ। ਇੱਦਾਂ ਦੀਆਂ ਇਹਨਾਂ ਦੀਆਂ ਬਹੁਤ ਸਾਰੀਆਂ ਕਵਿਤਾਵਾਂ ਨੇ ਵੀ ਜਿਹੜੀਆਂ ਉਹ ਕਿੱਦਾਂ ਕਿੱਦਾਂ ਕੰਪਨੀਆਂ ਦੇ ਕਿੱਡੇ ਕਿੱਡੇ ਉਹ ਜਾਲ ਵਿਛ ਗਏ ਆ, ਮਾਰਕੀਟ ਦੇ ਕੰਪਿਊਟਰ, ਹੁਣ ਤਾਂ ਆਹ AI ਦੇ ਜਿਹੜੇ ਰੌਲੇ ਆ, ਉਹ ਸਾਰਾ ਕੁਝ ਤੁਹਾਨੂੰ ਇਹਨਾਂ ਦੀ ਕਵਿਤਾ ਦੇ ਵਿੱਚ ਜਿਹੜਾ ਮਿਲ ਜਾਣਾ ਆ। ਨਸ਼ੇ ਨੇ ਕਿੱਦਾਂ ਮਾਰ ਮਾਰੀ ਆ, ਕਿਵੇਂ ਨੌਜਵਾਨ ਜਿਹੜਾ ਆ ਉਹ ਰੁਲ ਰਿਹਾ ਹੈ, ਕਿਵੇਂ ਨੌਜਵਾਨ ਬਾਹਰ ਨੂੰ ਵਿਦੇਸ਼ਾਂ ਨੂੰ ਭੱਜੇ ਜਾ ਰਹੇ ਆ। ਔਰ ਇੱਕ ਜਿਹੜੀ ਮੈਨੂੰ ਉਹਦੇ ਵਿੱਚ ਕਵਿਤਾ ਸਭ ਤੋਂ ਵਧੀਆ, ਜੇ ਅਸੀਂ ਛਾਉਣੀਆਂ ਬਣਾ ਲੈਂਦੇ, ਜੇ ਅਸੀਂ ਛਾਉਣੀਆਂ ਬਣਾ ਲੈਂਦੇ, ਉਹ ਮਤਲਬ ਬੜੀ ਕਮਾਲ ਦੀ ਆ। ਮੈਂ ਉਹਨੂੰ ਗਾਹਾਂ ਕੋਟ ਵੀ ਕਰ ਲਊਂਗਾ। ਜੇ ਆਪਾਂ ਟੋਟਲ ਵੇਖਣਾ ਹੋਵੇ ਖਟਕੜ ਹੋਣਾਂ ਦਾ ਜੀਵਨ, ਸਾਡੇ ਕੋਲ ਐਸ ਵੇਲੇ ਪੰਜਾਬ ਦੇ ਵਿੱਚ ਇਹ ਸਭ ਤੋਂ ਲੰਬੀ ਉਮਰ ਦੇ ਵਿਅਕਤੀ ਆ, ਜਿਹੜੇ ਲਹਿਰ ਵਿੱਚ ਵੀ ਆ ਤੇ ਕਵਿਤਾ ਵਿੱਚ ਵੀ। ਜਿਹੜੀ ਜੁਝਾਰ ਦੀ ਕਵਿਤਾ ਆ, ਉਹਨਾਂ ਦੋਨਾਂ ਦੇ ਵਿੱਚ ਸਭ ਤੋਂ ਲੰਮੇਰੀ ਉਮਰ ਵਾਲੇ ਆ, ਕਿਉਂਕਿ ਇਹਨਾਂ ਦੇ ਨਾਲ ਦੇ ਜਾਂ ਤਾਂ ਚੜ੍ਹਾਈ ਕਰ ਗਏ, ਜਾਂ ਵਿਚਾਰਧਾਰਾ ਛੱਡ ਗਏ, ਜਾਂ ਉਹਨਾਂ ਦੇ ਉਲਟ ਹੋ ਗਏ, ਜਾਂ ਚੁੱਪ ਕਰ ਗਏ। ਲੇਕਿਨ ਇਹ ਉੱਥੇ ਹੀ ਖੜ੍ਹੇ ਆ ਜਿੱਥੇ ਇਹ ਤੁਰੇ ਸੀਗੇ, ਕਿਉਂਕਿ ਇਹਨਾਂ ਦੀ ਜਿਹੜੀ ਪਹਿਲੀ ਕਿਤਾਬ ਆ, ਉਹ 'ਚ ਅਸੀਂ ਗੰਦਗੀ ਵਿੱਚ ਰੀਂਗਦੀ ਜ਼ਿੰਦਗੀ ਨਹੀਂ ਮੰਗਣੀ, ਸਿਰ ਉਠਾ ਕੇ ਬਿਜਲੀਆਂ ਨੂੰ ਅੱਖ ਮਾਰਨੀ। ਇਹ ਇੱਥੋਂ ਸ਼ੁਰੂ ਕਰਦੇ ਆ। ਅੱਗੇ ਕਵਿਤਾ ਦਾ ਵਿਕਾਸ ਹੁੰਦਾ ਹੈ, ਪਰ ਇਹ ਨਹੀਂ ਹੈਗਾ ਵੀ ਔਰਤ ਮਰਦ ਸੰਬੰਧਾਂ ਵੱਲ ਨੂੰ ਤੁਰ ਪਏ ਜਾਂ ਕਿਸੇ ਹੋਰ ਪੁੱਠੇ ਪਾਸੇ ਨੂੰ ਤੁਰ ਪਏ। ਜਦੋਂ ਇਹਨਾਂ ਦੀ ਆਹ ਕਿਤਾਬ ਦੂਜੀ ਆਉਂਦੀ ਆ, ਉਹ 'ਚ ਇਹ ਲਿਖਦੇ ਆ, ਜੇ ਛਾਉਣੀਆਂ ਬਣਾ ਲੈਂਦੇ ਤਾਂ ਛਾਨਣੀ ਛਾਨਣੀ ਹੋਣੋਂ ਬਚੇ ਰਹਿੰਦੇ। ਛਾਉਣੀਆਂ ਹਾਲੇ ਨਹੀਂ ਬਣੀਆਂ ਫੌਜੀ ਯਾਰਾ, ਪਰ ਛਾਉਣੀਆਂ ਲਈ ਮੋਹ ਨਹੀਂ ਮਰਦਾ ਤੇ ਛਾਉਣੀਆਂ ਬਾਝੋਂ ਮੁੱਲੋਂ ਨਹੀਂ ਸਰਦਾ। 71 ਦੀ ਕਵਿਤਾ ਤੇ ਹੁਣ ਦੀ ਕਵਿਤਾ, ਮਤਲਬ ਇਹਨਾਂ ਦੀ ਜਿਹੜੀ ਵਿਚਾਰਧਾਰਾ, ਜਿਹੜੀ ਟੋਨ ਹੈ, ਉਹ ਉੱਥੇ ਮਤਲਬ ਇਹ ਖੜ੍ਹੇ ਆ, ਉਹ ਉਸ ਚੀਜ਼ ਨੂੰ ਹੀ ਲੈ ਕੇ ਲਿਖ ਰਹੇ ਆ। ਔਰ ਜਿਹੜੀ ਜੇ ਹੁਣ ਇਹਨਾਂ ਦੀ ਕਵਿਤਾ ਦੀ ਗੱਲ ਕਰਨੀ ਆ, ਤਾਂ ਮੈਨੂੰ ਇਹ ਲੱਗਦਾ ਵੀ ਆਪਾਂ ਨੂੰ ਇਹ ਵੇਖਣਾ ਵੀ ਇਹ ਪ੍ਰੇਰਨਾ ਸਾਨੂੰ ਕਿੱਥੋਂ ਮਿਲਦੀ। ਪ੍ਰੇਰਨਾ ਜਿਹੜੀ ਆ, ਲਗਭਗ ਕਮਿਊਨਿਸਟਾਂ ਵਿੱਚ ਦੋ ਤਰ੍ਹਾਂ ਦੀ ਆ। ਇੱਕ ਤਾਂ ਉਹ ਜਿਹੜੇ ਸਾਡੇ ਸੰਸਾਰ ਪੱਧਰ ਦੇ ਨਾਇਕ ਆ, ਉੱਥੋਂ ਲੈਂਦੇ ਆ। ਲੇਕਿਨ ਸਾਡੇ ਕੋਲ ਦੋ ਕਵੀ ਆ, ਇੱਕ ਸੰਤ ਰਾਮ ਉਦਾਸੀ ਤੇ ਦੂਸਰੇ ਖਟਕੜ ਸਾਹਿਬ, ਜਿਹੜੇ ਸਾਡੇ ਆਪਣੇ, ਸਾਡੇ ਵਿਰਸੇ ਦੇ, ਸਾਡੇ ਸੱਭਿਆਚਾਰ ਦੇ ਨਾਇਕ ਆ। ਇਹ ਉਹਨਾਂ ਨੂੰ ਆਪਣੀ ਕਵਿਤਾ ਵਿੱਚ ਲੈ ਕੇ ਆਉਂਦੇ ਆ। ਯਾਰ ਸਾਡੇ ਦੀਪ ਸਿੰਘ, ਜਾਚ ਤਾਂ ਦੱਸ, ਸੀਸ ਤਲੀ ਤੇ ਕਿਵੇਂ ਟਿਕਾਈ।
ਕਿਵੇਂ ਟਿਕਦਾ? ਮਤਲਬ ਸੰਤ ਰਾਮ ਉਦਾਸੀ ਦੀ ਤਾਂ ਬਹੁਤ ਜ਼ਿਆਦਾ ਜਿਹੜੀ ਕਵਿਤਾ ਆ, ਉਹ ਸਿੱਖ ਇਤਿਹਾਸ, ਸਿੱਖ ਜਿਹੜੀ ਵਿਰਾਸਤ ਆ, ਉਹ ਤੋਂ ਵੀ ਪ੍ਰਭਾਵਿਤ ਹੈ। ਤੇ ਖਟਕੜ ਸਾਹਿਬ ਦੀ ਵੀ ਕਾਫੀ ਕਵਿਤਾ, ਪਾਸ਼ ਦੀ ਇੱਕ ਅੱਧੀ ਕਵਿਤਾ ਤੁਹਾਨੂੰ ਲੱਭਣੀ ਆ, ਪਰ ਉਹਦੀ ਟੋਨ ਨਹੀਂ ਤੁਹਾਨੂੰ ਮਿਲਣੀ, ਨਾ ਲਾਲ ਸਿੰਘ ਦਿਲ ਹੋਣਾਂ ਦੀ ਮਿਲਣੀ ਆ। ਔਰ ਇਹਨਾਂ ਨੇ ਖੁੱਲ੍ਹੀ ਕਵਿਤਾ ਵੀ ਲਿਖੀ, ਗਜ਼ਲ ਵੀ ਲਿਖੀ, ਗੀਤ ਵੀ ਲਿਖੇ, ਔਰ ਇਹਨਾਂ ਦੀਆਂ ਗਜ਼ਲਾਂ ਆ, ਉਹ ਗੁਣਗੁਣਾਉਣ ਵਾਲੀਆਂ, ਕਿਉਂਕਿ ਇਹਨਾਂ ਨੂੰ ਗੀਤ ਸੰਗੀਤ ਬਾਰੇ ਪਤਾ ਆ। ਇਹਨਾਂ ਨੂੰ ਇੱਕ ਵਾਰ ਮੈਂ ਘਰ ਗਿਆ, ਇਹਨਾਂ ਦੀ ਬੇਟੀ ਗਾਣ ਲੱਗ ਪਈ ਤੇ ਉੱਥੇ ਥਾਲੀ ਚੱਕ ਕੇ ਉਹਨੂੰ ਵਜਾਉਣ ਲੱਗ ਪਿਆ, ਐਂ ਲੱਗੇ ਤਾਂ ਢੋਲਕੀ ਵੱਜਦੀ ਪਈ ਆ। ਤੇ ਖਾਸ ਤੌਰ ਤੇ ਇਹਨਾਂ ਦੇ ਹਰ ਗੀਤ, ਹਰ ਗਜ਼ਲ ਨੂੰ ਬੜੇ ਵਧੀਆ ਯਾਨੀ ਕਿ ਗੁਣਗੁਣਾਇਆ ਜਾ ਸਕਦਾ ਆ। ਬਾਕੀ ਇੱਕ ਇਹ ਪੁਆਇੰਟ ਇਹ ਆ ਵੀ ਵਿਚਾਰਧਾਰਾ ਬਾਰੇ ਸੁਚੇਤ ਕਵੀ ਆ। ਹੋ ਸਕਦਾ ਇਹਨਾਂ ਨੇ ਕਵਿਤਾ ਘੱਟ ਲਿਖੀ ਹੋਵੇ, ਇਹਨੇ ਹੋ ਸਕਦਾ ਆਪਣੇ ਜਜ਼ਬਾਤ ਵੀ ਦੱਬ ਲਏ ਹੋਣਗੇ, ਪਰ ਇਹਨੇ ਇੱਕ ਵੀ ਕੋਈ ਵੀ ਉਹ ਲਾਈਨ ਨਹੀਂ ਲਿਖੀ ਜਿਹੜੀ ਇਹਨਾਂ ਦੀ ਜਿਹੜੀ ਲਹਿਰ ਦੇ ਖਿਲਾਫ ਹੋਵੇ, ਪਾਰਟੀ ਵਿਚਾਰਧਾਰਾ ਦੇ ਵਿਰੁੱਧ ਹੋਵੇ। ਮੇਰੇ ਕਹਿਣ ਦਾ ਭਾਵ ਵੀ ਜਿਹੜੇ ਇਹਨਾਂ ਦੇ ਭਾਵ ਆ, ਇਹਨਾਂ ਦੇ ਵਿਚਾਰ ਆ, ਉਹ ਆਪਸ ਵਿੱਚ ਗੁੰਨੇ ਹੋਏ ਆ, ਇੱਧਰ ਉੱਧਰ ਨਹੀਂ ਜਾਂਦੇ। ਇੱਕ ਇਹ ਹੈਗਾ ਵੀ ਜਿਹੜੀ ਨਕਸਲਬਾੜੀ ਦੀ ਕਵਿਤਾ ਆ, ਉਹਦੇ ਤਿੰਨ ਰੂਪ ਆ। ਇੱਕ ਤਾਂ ਹੈਗਾ ਵੀ ਲੜਨ ਦੀ ਲੋੜ, ਦੂਸਰਾ ਹੈਗਾ ਆ ਵੀ ਲੜਾਈ ਦੇ ਦਰਮਿਆਨ, ਤੀਜੀ ਫਿਰ ਇਹਦੀ ਲੜਾਈ ਸੀ ਉਹਦੀ ਪੜਚੋਲ, ਜਿਵੇਂ ਪਾਸ਼ ਕਾਮਰੇਡ ਨਾਲ ਗੱਲਬਾਤ ਜਿਹੜਾ ਆ ਉਹ ਲਿਖਦਾ ਹੋਇਆ ਨਾ। ਉਹਤੋਂ ਬਾਅਦ ਨਕਸਲਬਾੜੀ ਦੀ ਕਵਿਤਾ ਹੈ ਜਿਹੜੀ ਸਾਨੂੰ ਦਿਖਦੀ ਨਹੀਂ ਹੈਗੀ। ਜੇ ਆਪਾਂ 1991 ਤੋਂ ਬਾਅਦ ਕਵਿਤਾ ਇਹਨਾਂ ਤਿੰਨਾਂ ਪੁਆਇੰਟਾਂ ਦੁਆਲੇ ਘੁੰਮਦੀ ਆ, ਉਹ ਤੋਂ ਬਾਅਦ ਨਕਸਲਬਾੜੀ ਦੀ ਕਵਿਤਾ ਕਿਤੇ ਵੀ ਨਹੀਂ ਦਿਖਦੀ। ਲੇਕਿਨ ਸਾਡੇ ਕੋਲ ਨਾਂ ਅਮਰਜੀਤ ਚੰਦਰ ਜਿਉਂਦਾ ਹੈ, ਲਾਲ ਸਿੰਘ ਦਿਲ ਜਿਉਂਦਾ ਰਿਹਾ, ਉਹ ਸਾਡੇ ਕੋਲ ਹਲਵਾਰਵੀ ਹੋਣੀਂ ਜਿਉਂਦੇ ਰਹੇ ਆ। ਉਹਨਾਂ ਦੀ ਕਵਿਤਾ ਦੇ ਵਿੱਚ ਜਿਹੜਾ ਉਹ ਨਕਸਲਬਾੜੀ ਦਾ ਮੁਹਾਵਰਾ ਆ ਜਾਂ ਨਕਸਲਬਾੜੀ ਦੀ ਉਹ ਧਾਰਾ ਆ, ਉਹ ਸਾਨੂੰ ਵਿਚਾਰ ਉਹ ਨਹੀਂ ਦਿਖਦੇ। ਲੇਕਿਨ ਮੈਨੂੰ ਜਿੱਥੇ ਤੱਕ ਲੱਗਦਾ ਵੀ ਜਿਹੜੇ ਦਰਸ਼ਨ ਖਟਕੜ ਹੋਣੀਂ ਹੈ ਤੇ ਸੁਖਵਿੰਦਰ ਕੰਬੋਜ ਹੈ ਤੇ ਪ੍ਰੋਫੈਸਰ ਹਰਭਜਨ ਸਿੰਘ ਆ, ਇਹ ਇੱਧਰੋਂ ਮਤਲਬ ਪਾਸੇ ਨਹੀਂ ਹੋਏ, ਇਹ ਨਵੀਆਂ ਸਥਿਤੀਆਂ ਦੇ ਨਾਲ ਵਰਣਨ ਕਰਦੇ ਆ। ਉਹ ਦੋਨੋਂ ਹੀ ਸਾਡੇ ਲੇਖਕ ਜਿਹੜੀ ਆ ਵਿਦੇਸ਼ ਦੀ ਜੋ ਪ੍ਰਵਾਸ ਹੈ ਉਹਨੂੰ ਕਵਿਤਾ ਦੇ ਨਾਲ, ਜੁਝਾਰਬਾਜ਼ੀ ਨਾਲ ਜੋੜ ਕੇ ਕਰਦੇ ਆ। ਇਹ ਜਿਹੜੀਆਂ ਸਾਡੀਆਂ ਇੱਥੇ ਦੇਸ਼ ਦੀਆਂ ਸਥਿਤੀਆਂ ਆ, ਉਹਦੇ ਨਾਲ ਜੋੜ ਕੇ ਕਵਿਤਾ ਕਹਿੰਦੇ ਹੈਗੇ ਆ। ਔਰ ਮੈਂ ਗੱਲਾਂ ਬਹੁਤ ਕਰ ਸਕਦਾ ਕਿਉਂਕਿ ਸਟੇਟ ਸੈਕਟਰੀ ਨੇ ਮੈਨੂੰ ਕਹਿ ਦਿੱਤਾ ਸੀਗਾ ਵੀ ਟਾਈਮ ਤੁਸੀਂ ਥੋੜ੍ਹਾ ਲਿਮਿਟ ਵਿੱਚ ਲੈਣਾ ਹੈਗਾ ਆ। ਮੈਂ ਇੱਕ ਗੱਲ ਦੇ ਨਾਲ ਖਤਮ ਕਰਨ ਲੱਗਾ। ਉਹ ਗੱਲ ਇਹ ਆ ਵੀ ਜਦੋਂ ਇਹ ਸਾਰੇ ਜੇਲ੍ਹ ਵਿੱਚ ਸੀਗੇ, ਉਸ ਵੇਲੇ ਇਹਨਾਂ ਦੇ ਪਿੰਡ ਤੋਂ ਭਲਵਾਨ ਬਖਸ਼ਾ, ਗੁਰਬਖਸ਼ ਤੇ ਸੁੱਚਾ ਉਹ ਹੁੰਦੇ ਸੀਗੇ। ਉਹ ਸੀਗੇ ਲਹਿਰ ਦੇ ਹਮਦਰਦ। ਤੇ ਉਹ ਉੱਥੇ ਜੇਲ੍ਹ ਦੇ ਵਿੱਚ ਜ਼ਬਰ ਹੋਇਆ, ਕੀ ਹੋਇਆ, ਉਹ ਖਿਲਾਫ ਪਾਰਟੀ ਦੇ ਗੱਲਾਂ ਕਰਨ ਲੱਗ ਪਏ। ਤੇ ਇੱਕ ਇਹਨਾਂ ਦੇ ਸਾਥੀ ਆ ਪਰਮਜੀਤ ਚਾਹਲ ਹੋਣੀਂ, ਕਹਿੰਦੇ ਵੀ ਸਾਨੂੰ ਲੱਗਾ ਵੀ ਇਹ ਪਾਗਲ ਹੋ ਗਿਆ। ਤੇ ਫਿਰ ਕਹਿੰਦੇ ਜਦੋਂ ਅਸੀਂ ਬਾਹਰ ਆਏ ਤਾਂ ਸਾਨੂੰ ਲੱਗਾ ਵੀ ਨਹੀਂ, ਅਸੀਂ ਪਾਗਲ ਸੀ। ਮਤਲਬ ਉਹ ਛੱਡ ਗਏ ਪਾਰਟੀ ਨੂੰ, ਲਹਿਰ ਨੂੰ। ਇੱਦਾਂ ਬਹੁਤ ਸਾਰੇ ਲੋਕ ਆ ਜਿਹੜੇ ਪਾਰਟੀ ਨੂੰ, ਲਹਿਰ ਨੂੰ, ਕਵਿਤਾ ਨੂੰ ਛੱਡਿਆ, ਪਰ ਖਟਕੜ ਹੋਣੀਂ ਜਿਹੜੇ ਆ, ਉਹ ਇਹ ਕਦੇ ਵੀ ਇਹਨਾਂ ਨੇ ਇਹ ਨਹੀਂ ਕਿਹਾ ਅਸੀਂ ਪਾਗਲ ਸੀਗੇ, ਅਸੀਂ ਗਲਤ ਸੀਗੇ। ਇਹਨਾਂ ਨੇ ਕਦੇ ਵੀ ਉਹਦੇ ਪਿੱਛੇ ਹਟਣ ਦਾ ਜਿਹੜਾ ਆ ਨਹੀਂ ਕੀਤਾ, ਹਮੇਸ਼ਾ ਹੀ ਅੱਗੇ ਵਧੇ ਆ, ਨੌਜਵਾਨਾਂ ਨੂੰ ਉਤਸ਼ਾਹਤ ਕਰਦੇ ਰਹੇ ਆ। ਬਹੁਤ ਸਾਰੇ ਲੋਕ ਜਿਹੜੇ ਆ, ਉਹ ਇਹਨਾਂ ਨੇ ਉਹਨਾਂ ਦੇ ਲਹਿਰ ਦੇ ਨਾਲ ਜੋੜੇ ਆ। ਤੇ ਮੈਨੂੰ ਉਮੀਦ ਆ ਤੇ ਅਗਾਂਹ ਤੋਂ ਵੀ, ਇਹਨਾਂ ਦੀ ਉਮਰ ਵੀ ਕਾਫੀ ਆ, ਤੇ ਪਰ ਸਾਨੂੰ ਆਸ ਆ ਵੀ ਅਜੇ ਹੋਰ ਕਿੰਨੇ ਹੀ ਸਾਲ ਇਹ ਏਦਾਂ ਹੀ ਡਟੇ ਰਹਿਣਗੇ ਮੋਰਚੇ ਦੇ ਉੱਤੇ, ਮਤਲਬ ਆਪਣੇ ਝੰਡੇ ਗੱਡੀ ਰੱਖਣਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਮੈਨੂੰ ਜਿਨ੍ਹਾਂ ਨੇ ਵੀ ਧਿਆਨ ਨਾਲ ਸੁਣਿਆ ਜੀ।